ਲੋਕ ਸਭਾ ਚੋਣਾਂ ਲਈ ਕਾਂਗਰਸ ਦੀ ਕੰਪੇਨ ਕਮੇਟੀ ਦੇ ਚੇਅਰਮੈਨ ਰਾਣਾ ਕੇਪੀ ਸਿੰਘ ਸਪੀਕਰ ਵਿਧਾਨ ਸਭਾ ਵਿਸ਼ੇਸ਼ ਤੌਰ ਤੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਦੇ ਹੱਕ 'ਚ ਪ੍ਰਚਾਰ ਕਰਨ ਲਈ ਬਠਿੰਡਾ ਪਹੁੰਚੇ। ਇਸ ਮੌਕੇ ਕਾਂਗਰਸ ਭਵਨ ਵਿਖੇ ਜ਼ਿਲ੍ਹਾ ਪ੍ਰਧਾਨ ਰਾਜਨ ਗਰਗ ਦੀ ਅਗਵਾਈ ਵਿੱਚ ਪੱਤਰਕਾਰਾਂ ਦੇ ਵੀ ਰੂਬਰੂ ਹੋਏ। ਇਸ ਮੌਕੇ ਉਹਨਾਂ ਦੇ ਨਾਲ ਟਹਿਲ ਸਿੰਘ ਸੰਧੂ, ਡਾਇਰੈਕਟਰ ਮਾਰਕਫੈੱਡ ਅਤੇ ਮੀਤ ਪ੍ਰਧਾਨ ਰੁਪਿੰਦਰ ਬਿੰਦਰਾ ਵਿਸ਼ੇਸ਼ ਤੌਰ ਤੇ ਨਾਲ ਹਾਜ਼ਰ ਸਨ। ਇਸ ਮੌਕੇ ਉਹਨਾਂ ਸ਼ਹਿਰ ਵਿੱਚ ਵਪਾਰੀਆਂ ਨਾਲ ਮੀਟਿੰਗ ਵੀ ਕੀਤੀ ਤੇ ਕਾਂਗਰਸ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਰਾਣਾ ਕੇਪੀ ਸਿੰਘ ਨੇ ਭਾਜਪਾ ਤੇ ਪੰਜਾਬ ਸਰਕਾਰ ਨੂੰ ਕਰੜੇ ਹੱਥੀਂ ਲੈਂਦਿਆਂ ਗੰਭੀਰ ਇਲਜ਼ਾਮ ਲਾਏ ਤੇ ਉਹਨਾਂ ਨੇ ਕਿਹਾ ਕਿ ਦੇਸ਼ ਵਿੱਚ ਮੋਦੀ ਸਰਕਾਰ ਨੇ 10 ਸਾਲ ਜੁਮਲਿਆਂ ਦੀ ਸਰਕਾਰ ਚਲਾਈ, ਜਦੋਂ ਕਿ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ, ਐਮਐਸਪੀ ਦੀ ਗਰੰਟੀ ਦੇਣ, ਦੇਸ਼ ਦੇ ਫੌਜੀਆਂ ਦਾ ਸਨਮਾਨ ਵਧਾਉਣ, ਨੌਕਰੀਆਂ ਦੇਣ, ਮਹਿੰਗਾਈ ਨੂੰ ਨੱਥ ਪਾਉਣ, ਕਾਲਾ ਧਨ ਵਾਪਸ ਲਿਆਉਣ ਸੰਬੰਧੀ ਕੋਈ ਵੀ ਕੰਮ ਨਹੀਂ ਕੀਤਾ, ਜਿਸ ਕਰਕੇ ਦੇਸ਼ ਦੇ ਕਿਸਾਨਾਂ, ਵਪਾਰੀਆਂ, ਮਜ਼ਦੂਰਾਂ, ਮੁਲਾਜ਼ਮਾਂ ਕੋਲ ਸਮਾਂ ਆ ਗਿਆ ਭਾਜਪਾ ਨੂੰ ਸਬਕ ਸਿਖਾਉਣ ਦਾ।
ਸਤਿਕਾਰਯੋਗ ਸਾਰੇ ਸਾਥੀਓ, ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਰੇ ਸਾਡੀ ਗੱਲ ਸੁਣਨ ਵਾਸਤੇ ਆਏ ਹੋ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ, ਇਹ ਆਜ਼ਾਦ ਹਿੰਦੁਸਤਾਨ ਦੇ ਚੋਣਾਂ ਦੇ ਇਤਿਹਾਸ 'ਚ ਇੱਕ ਵਿਲੱਖਣ ਚੋਣ ਹੈ, ਆਪਣੇ ਕਿਸਮ ਦੀ ਚੋਣ ਹੈ, ਜਿਹਦੇ ਵਿੱਚ ਦੋ ਰਾਜਨੀਤਿਕ ਪਾਰਟੀਆਂ ਦੀ ਮੁੱਖ ਤੌਰ ਤੇ ਟੱਕਰ ਹੈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੈ, ਦੂਜੇ ਪਾਸੇ ਇੰਡੀਅਨ ਨੈਸ਼ਨਲ ਕਾਂਗਰਸ ਹੈ ਤੇ ਦੋ ਚਿਹਰੇ ਹੈ। ਇੱਕ ਚਿਹਰਾ ਨਰਿੰਦਰ ਮੋਦੀ ਜੀ ਦਾ ਹੈ, ਜਿਹੜੇ ਮੁਲਕ ਦੇ ਪ੍ਰਧਾਨ ਮੰਤਰੀ ਹੈ, ਤੇ ਦੂਜਾ ਚਿਹਰਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਹੈ, ਜਿਹੜੇ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ, ਜਿਹੜੇ ਉਹਦੇ ਲੀਡਰ ਨੇ। ਤੇ ਇਸੇ ਢੰਗ ਨਾਲ ਅੱਜ ਮੁਲਕ ਦੇ ਅੰਦਰ ਇੱਕ ਜ਼ਬਰਦਸਤ ਵਿਚਾਰਧਾਰਕ ਲੜਾਈ ਹੈ। ਇੱਕ ਵਿਚਾਰਧਾਰਾ ਹੈ ਜਿਹਦੀ ਅਗਵਾਈ ਰਾਹੁਲ ਗਾਂਧੀ ਜੀ ਕਰਦੇ ਹੈ ਔਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜੋੜੋ ਜੋੜੋ ਦੇ ਨਾਅਰੇ ਨਾਲ ਪੈਦਲ ਚੱਲ ਕੇ ਵੱਖ-ਵੱਖ ਧਰਮਾਂ, ਵੱਖ-ਵੱਖ ਫਿਰਕੇ, ਵੱਖ-ਵੱਖ ਜਾਤਾਂ, ਵੱਖ-ਵੱਖ ਖਿੱਤੇ ਦੇ ਲੋਕਾਂ ਨੂੰ, ਵੱਖ-ਵੱਖ ਜ਼ਬਾਨ ਬੋਲਣ ਵਾਲੇ ਲੋਕਾਂ ਨੂੰ, ਵੱਖ-ਵੱਖ ਅਕੀਦੇ ਵਾਲੇ ਲੋਕਾਂ ਨੂੰ ਜੋੜਨ ਦੀ ਗੱਲ ਕੀਤੀ ਹੈ ਔਰ ਮੁਹੱਬਤ ਦੀ ਦੁਕਾਨ ਖੋਲ੍ਹੀ ਹੈ, ਮੁਹੱਬਤਾਂ ਵੰਡੀਆਂ ਹੈ ਤੇ ਆਪਣਾ ਜਿਹੜਾ ਸਮਾਜਿਕ ਤਾਣਾ ਬਾਣਾ ਹੈ, ਜਿਹੜਾ ਸਦੀਆਂ ਪੁਰਾਣਾ ਹੈ ਔਰ ਇਸ ਮੁਲਕ ਦੀ ਜਿਹੜੀ ਗੰਗਾ ਯਮਨੀ ਤਹਿਜ਼ੀਬ ਹੈ, ਉਹਨੂੰ ਮਜ਼ਬੂਤ ਕਰਨ ਵਾਸਤੇ ਉਹ ਬਣੀ ਰਹੇ, ਉਹਦੇ ਤੇ ਕਿਸੇ ਪਾਸੇ ਆਂਚ ਨਾ ਆਏ, ਉਸ ਵਿਚਾਰਧਾਰਾ ਨੂੰ ਲੈ ਕੇ ਕਾਂਗਰਸ ਤੇ ਰਾਹੁਲ ਗਾਂਧੀ ਜੀ ਚੱਲੇ ਨੇ। ਤੇ ਇੱਕ ਦੂਜੀ ਵਿਚਾਰਧਾਰਾ ਹੈ ਜਿਹਦੀ ਅਗਵਾਈ ਭਾਰਤੀ ਜਨਤਾ ਪਾਰਟੀ ਤੇ ਮੋਦੀ ਸਾਹਿਬ ਕਰਦੇ ਨੇ, ਜਿਨ੍ਹਾਂ ਨੇ ਵੰਡਣ ਦਾ ਕੰਮ ਕੀਤਾ, ਜਾਤਾਂ ਦੇ ਨਾਂ ਤੇ ਵੰਡਿਆ, ਧਰਮਾਂ ਦੇ ਨਾਂ ਤੇ ਵੰਡਿਆ, ਖਿੱਤੇ ਦੇ ਨਾਂ ਤੇ ਵੰਡਿਆ, ਬੋਲੀ ਦੇ ਨਾਂ ਤੇ ਵੰਡਿਆ ਔਰ ਉਹ ਜਿਹੜੀ ਨਫ਼ਰਤ ਜਿਹੜੀ ਫੈਲਾਈ ਹੈ ਇਹ ਵੰਡ ਪਾਊ ਨੀਤੀ ਨਾਲ, ਉਹਦਾ ਸਭ ਤੋਂ ਨੰਗਾ ਨਾਚ ਪਿਛਲੇ ਸਮਿਆਂ 'ਚ ਨਾ ਕੇਵਲ ਇਸ ਮੁਲਕ ਦੇ ਲੋਕਾਂ ਨੇ ਬਲਕਿ ਤਮਾਮ ਦੁਨੀਆ ਨੇ ਮਨੀਪੁਰ ਦੇ ਵਿੱਚ ਦੇਖਿਆ ਔਰ ਉਹਦੇ ਨਾਲ ਤੁਸੀਂ ਵੀ ਦੇਖਿਆ ਹੋਵੇਗਾ, ਇਨਸਾਨ ਉਹਨੂੰ ਦੇਖ ਕੇ ਸ਼ਰਮਸਾਰ ਹੋ ਜਾਂਦਾ। ਤੇ ਅੱਜ ਉਹ ਜਿਹੜਾ ਵੰਡਣ ਦਾ, ਜਿਹੜਾ ਨਫ਼ਰਤ ਦੀ ਜਿਹੜੀ ਦੁਕਾਨ ਹੈ, ਉਹ ਲੈ ਕੇ ਅਸੀਂ ਪੰਜਾਬੀਆਂ ਨੂੰ ਇਹ ਗੱਲ ਕਹਿੰਦੇ ਆ, ਤਮਾਮ ਆਵਾਮ ਨੂੰ ਅਪੀਲ ਕਰਦੇ ਆ ਕਿ ਮੋਦੀ ਸਾਹਿਬ, ਉਹਨਾਂ ਦੀ ਪਾਰਟੀ ਪੰਜਾਬ ਦੀਆਂ ਬਰੂਹਾਂ ਤੇ ਖੜੇ ਹੈ। ਜੋ ਉਹਨਾਂ ਨੇ ਪੋਲਰਾਈਜੇਸ਼ਨ, ਜੋ ਧਰੁਵੀਕਰਨ ਸਾਰੇ ਮੁਲਕ 'ਚ ਕੀਤਾ ਹੈ, ਅੱਜ ਉਹ ਧਰੁਵੀਕਰਨ ਉਹ ਪੰਜਾਬ 'ਚ ਕਰਨਾ ਚਾਹੁੰਦੇ ਆ। ਕੇਵਲ ਤੇ ਕੇਵਲ ਵੋਟਾਂ ਲੈਣ ਲਈ ਲੋਕਾਂ ਨੂੰ ਵੰਡਣਾ ਚਾਹੁੰਦੇ ਆ। ਸੋ ਅਸੀਂ ਆਗਾਹ ਕਰਦੇ ਲੋਕਾਂ ਨੂੰ ਕਿ ਜਿਹੜਾ ਭਾਈਚਾਰਾ ਜਦੋਂ ਸਾਰਾ ਪੰਜਾਬ 30,000 ਬੇਗੁਨਾਹਾਂ ਦੇ ਕਤਲਾਂ ਨਾਲ ਜਿਹਦੀ ਧਰਤੀ ਲਾਲ ਹੋ ਗਈ ਸੀ, ਉਦੋਂ ਭਾਈਚਾਰਾ ਨਹੀਂ ਵਿਗੜਿਆ, ਉਦੋਂ ਭਾਈਚਾਰੇ ਤੇ ਆਂਚ ਨਹੀਂ ਆਈ। ਅੱਜ ਭਾਰਤੀ ਜਨਤਾ ਪਾਰਟੀ ਤੇ ਮੋਦੀ ਸਾਹਿਬ ਉਸ ਭਾਈਚਾਰੇ ਨੂੰ ਡਿਸਟਰਬ ਕਰਕੇ, ਉਸ ਭਾਈਚਾਰੇ 'ਚ ਤਰੇੜਾਂ ਪਾ ਕੇ, ਉਸ ਭਾਈਚਾਰੇ ਨੂੰ ਤਹਿਸ ਨਹਿਸ ਕਰਕੇ ਕੇਵਲ ਤੇ ਕੇਵਲ ਵੋਟ ਦੀ ਰਾਜਨੀਤੀ ਕਰਨੀ ਚਾਹੁੰਦੀ ਹੈ। ਤੇ ਪੰਜਾਬੀਆਂ ਨੂੰ ਬਾਖਬਰ ਹੋਣਾ ਪੈਣਾ ਹੈ, ਪੰਜਾਬੀਆਂ ਨੂੰ ਇਸ ਗੱਲ ਤੇ ਵਿਚਾਰ ਕਰਨਾ ਪੈਣਾ ਹੈ ਔਰ ਇਸ ਗੱਲ ਦਾ ਜਵਾਬ ਦੇਣਾ ਪੈਣਾ ਹੈ। ਤੁਹਾਡੇ ਰਾਹੀਂ ਮੈਂ ਆਵਾਮ ਨੂੰ ਅਪੀਲ ਕਰਦਾ ਹਾਂ ਕਿ ਸਮਾਂ ਆ ਗਿਆ, ਆਪਾਂ ਜਾਗੀਏ ਔਰ ਜਿਹੜਾ ਅਮੀਰ ਵਿਰਸਾ ਹੈ ਪੰਜਾਬ ਦਾ, ਜਿਹੜੀ ਅਮੀਰ ਤਹਿਜ਼ੀਬ ਹੈ ਸਾਡੀ, ਇੱਕ ਅਮੀਰ ਸੰਸਕ੍ਰਿਤੀ ਹੈ ਸਾਡੀ, ਉਸ ਸੰਸਕ੍ਰਿਤੀ ਦੀ ਰਾਖੀ ਕਰੀਏ ਔਰ ਜਿਹੜਾ ਇੱਥੇ ਭਾਈਚਾਰਾ ਹਮੇਸ਼ਾ ਸਦੀਆਂ ਤੋਂ ਬਣਿਆ ਰਿਹਾ, ਉਸ ਭਾਈਚਾਰੇ ਨੂੰ ਕਿਸੇ ਵੀ ਕੀਮਤ ਤੇ ਡਿਸਟਰਬ ਨਾ ਹੋਣ ਦਈਏ। ਇਸ ਗੱਲ ਦੀ ਅਪੀਲ ਤੁਹਾਡੇ ਰਾਹੀਂ ਅਸੀਂ ਇੰਡੀਅਨ ਨੈਸ਼ਨਲ ਕਾਂਗਰਸ ਪੰਜਾਬ ਦੇ ਲੋਕਾਂ ਨੂੰ ਕਰਦੀ ਹੈ। ਦੂਜੇ ਬੰਨੇ ਜੇ ਕੇਂਦਰ ਦੀ ਸਰਕਾਰ ਦੀ ਗੱਲ ਕਰੀਏ, ਇਹ ਕੇਵਲ ਤੇ ਕੇਵਲ ਜੁਮਲਾ ਸਰਕਾਰ ਹੈ। ਜਦ ਦੀ 2014 ਦੀ ਆਈ ਹੈ, ਉਦੋਂ ਦਾ ਗਰੀਬ ਗਰੀਬ ਹੋ ਗਿਆ, ਅਮੀਰ ਅਮੀਰ ਹੋ ਗਿਆ, ਔਰ ਜਿਤਨਾ ਧਨ ਹੈ ਉਹ ਚੰਦ ਲੋਕਾਂ ਕੋਲ ਇਕੱਠਾ ਕਰਕੇ ਨਾ ਕਿਸੇ ਕਿਸਾਨ ਦੀ ਸੁਣੀ ਹੈ, ਨਾ ਕਿਸੇ ਮਜ਼ਦੂਰ ਦੀ ਸੁਣੀ ਹੈ, ਨਾ ਕਿਸੇ ਫੈਕਟਰੀ ਵਰਕਰ ਦੀ ਸੁਣੀ ਹੈ, ਨਾ ਕਿਸੇ ਮੁਲਾਜ਼ਮ ਦੀ ਸੁਣੀ ਹੈ। ਇਹਨਾਂ ਤਮਾਮ ਲੋਕਾਂ ਦੇ ਹਿੱਤਾਂ ਨੂੰ ਤਲਾਂਜਲੀ ਦੇ ਕੇ ਚੰਦ ਦੋਸਤ ਨੇ ਜਿਹੜੇ ਪ੍ਰਧਾਨ ਮੰਤਰੀ ਜੀ ਦੇ ਤੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦੀ ਹਿੱਤਾਂ ਦੀ ਰਾਖੀ ਕਰਕੇ ਅੱਜ ਉਹਨਾਂ ਨੂੰ ਮਾਲੋ ਮਾਲ ਕਰਕੇ ਦੁਨੀਆ ਦੇ ਜਿਹੜੇ ਅਮੀਰ ਆਦਮੀ ਹੈ ਉਹਦੀ ਕਤਾਰ ਵਿੱਚ ਖੜੇ ਕਰ ਦਿੱਤਾ। ਅਸੀਂ ਤੁਹਾਡੇ ਰਾਹੀਂ ਇਹ ਵੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਕਈ ਲੱਖ ਕਰੋੜ ਉਹਨਾਂ ਇੰਡਸਟਰੀਅਲਿਸਟਾਂ ਦਾ ਕਰਜ਼ਾ ਮਾਫ ਕਰ ਦਿੱਤਾ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਕਿਸੇ ਕਿਸਾਨ ਦਾ 1 ਰੁਪਈਆ ਮਾਫ ਨਹੀਂ ਕੀਤਾ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਜਦੋਂ ਸਰਦਾਰ ਮਨਮੋਹਨ ਸਿੰਘ ਸਰਕਾਰ ਸੀ, ਅਸੀਂ ਗੱਲਾਂ ਨਹੀਂ ਕੀਤੀਆਂ, ਅਸੀਂ ਉਦੋਂ ਵੀ ਕਰਜ਼ੇ ਮਾਫ ਕੀਤੇ, ਤੇ ਜਦੋਂ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣੀ, ਅਸੀਂ ਕਿਸਾਨੀ ਦੇ ਉਦੋਂ ਵੀ ਕਰਜ਼ੇ ਮਾਫ ਕੀਤੇ। ਅਸੀਂ ਰੁਪਈਆ ਨਹੀਂ ਕੀਤਾ ਹੋਏਗਾ, 12 ਆਨੇ ਕੀਤੇ, ਅਸੀਂ 12 ਆਨੇ ਨਹੀਂ ਕੀਤੇ, ਅਸੀਂ 8 ਆਨੇ ਕੀਤੇ, ਅਸੀਂ ਕੁਛ ਤਾਂ ਕੀਤਾ। ਲੇਕਿਨ ਮੋਦੀ ਸਾਹਿਬ ਨੇ ਤੇ ਉਹਨਾਂ ਦੀ ਸਰਕਾਰ ਨੇ ਕਿਸਾਨਾਂ ਦਾ ਕੁਛ ਨਹੀਂ ਕੀਤਾ, ਬਲਕਿ 750 ਕਿਸਾਨ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਮਾਰਿਆ ਗਿਆ, ਸ਼ਹੀਦ ਹੋ ਗਿਆ, ਅੱਜ ਸਮਾਂ ਹੈ ਉਸ 750 ਕਿਸਾਨ ਦੀ ਜਿਹੜੀ ਜਾਨ ਗਈ ਹੈ, ਪੰਜਾਬੀ ਲੋਕ ਉਹਦਾ ਲੇਖਾ ਜੋਖਾ ਕਰਨ, ਔਰ ਪੰਜਾਬੀ ਲੋਕ ਇਸ ਗੱਲ ਦਾ ਵੀ ਲੇਖਾ ਜੋਖਾ ਕਰਨਗੇ ਜਿਹੜਾ ਸ਼ੰਭੂ ਬਾਰਡਰ ਤੇ ਹਰਿਆਣਾ ਪੁਲਿਸ ਨੇ ਆ ਕੇ ਪੰਜਾਬ ਦੀ ਸਰਜ਼ਮੀਨ ਤੇ ਆ ਕੇ ਗੋਲੀਆਂ ਮਾਰ ਕੇ ਸਾਡੇ ਇੱਕ ਨੌਜਵਾਨ ਕਿਸਾਨ ਨੂੰ ਸ਼ਹੀਦ ਕੀਤਾ। ਅੱਜ ਪੰਜਾਬੀ ਲੋਕਾਂ ਨੂੰ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਅੱਜ ਵੇਲਾ ਹੈ, ਵੇਲਾ ਗਵਾ ਕੇ ਬਾਅਦ ਵਿੱਚ ਫਿਰ ਇਤਰਾਜ਼ ਕਰਨਾ ਜਾਂ ਗਿਲਾ ਕਰਨਾ, ਉਹਦੇ ਨਾਲ ਗੱਲ ਬਣਦੀ ਨਹੀਂ। ਅੱਜ ਹੀ ਮੌਕਾ ਹੈ, ਇਹਨਾਂ ਤਮਾਮ ਚੀਜ਼ਾਂ ਦਾ ਜਿਹੜਾ ਫੈਸਲਾ ਔਰ ਇਹਨਾਂ ਤਮਾਮ ਚੀਜ਼ਾਂ ਦਾ ਜਿਹੜਾ ਹਿਸਾਬ ਹੈ ਉਹ ਕੇਂਦਰ ਸਰਕਾਰ ਨਾਲ ਕੀਤਾ ਜਾਏ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।